ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਹੁਤ ਬੁਰੀ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ, ਇਉਂ ਕਹਿ ਸਕਦੇ ਹਾਂ, ਇੱਕ ਕਸੂਤੀ ਸਥਿਤੀ ਦੇ ਵਿੱਚ ਫਸੇ ਹੋਏ ਨੇ ਇਹਨਾਂ ਦਿਨਾਂ ਦੇ ਵਿੱਚ। ਇੱਕ ਪਾਸੇ ਉਤਸ਼ਾਹ ਹੈ, ਹਿੰਮਤ ਨਾਲ ਲੱਗੇ ਹੋਏ ਨੇ ਕਿ ਮੈਂ ਪਾਰਟੀ ਨੂੰ ਮਜ਼ਬੂਤ ਕਰ ਰਿਹਾ, ਹੋ ਵੀ ਰਹੀ ਹੈ, ਇਹ ਵੀ ਗੱਲ ਹੈ, ਤੇ ਹੌਸਲਾ ਤਾਂ ਵੱਧ ਰਿਹਾ ਹੈ, ਜਿਹੜੇ ਥਾਂ ਥਾਂ ਤੇ ਸਵਾਗਤ ਹੋ ਰਿਹਾ ਪੰਜਾਬ ਬਚਾਓ ਯਾਤਰਾ ਦਾ। ਕਾਫੀ ਗਿਣਤੀ 'ਚ ਲੋਕ ਆ ਰਹੇ ਨੇ। ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਦੇ ਆਉਣ ਤੋਂ ਬਾਅਦ ਉਹਨਾਂ ਦਾ ਉਤਸ਼ਾਹ ਵਧਿਆ ਹੈ ਕਿ ਪਾਰਟੀ ਇਕੱਠੀ ਹੋ ਰਹੀ ਹੈ। ਇਹ ਤਾਂ ਹੈ ਇੱਕ ਪੱਖ। ਦੂਜਾ ਪੱਖ ਇਹ ਵੀ ਹੈ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਗੱਲਬਾਤ ਚੱਲ ਰਹੀ ਹੈ, ਉਹ ਜਿਹੜਾ ਮਸਲਾ ਹੈ, ਜੇ ਤਾਂ ਸਮਝੌਤਾ ਹੋ ਜਾਂਦਾ ਹੈ ਤਾਂ ਨਿਸ਼ਚਿਤ ਤੌਰ ਤੇ ਉਹਨਾਂ ਨੂੰ ਆਸ ਹੈ ਕਿ ਅਸੀਂ ਕੁਛ ਨਾ ਕੁਛ ਕਰ ਜਾਵਾਂਗੇ, ਨਹੀਂ ਤਾਂ ਫਿਰ ਮੁਸ਼ਕਲ ਹੋਏਗੀ। ਸਵਾਲ ਤਾਂ ਇਹ ਹੈ ਕਿ ਸਮਝੌਤਾ ਕਿਉਂ ਨਹੀਂ ਹੋ ਰਿਹਾ, ਕੀ ਕਾਰਨ ਹੈ, ਗੱਠਜੋੜ ਦੇ ਵਿੱਚ ਦੇਰੀ ਕੀ ਹੈ, ਉਹਦੇ ਕਾਰਨ ਸਮਝਦੇ ਹਾਂ ਆਪਾਂ। ਤੇ ਇਹ ਵੀ ਦੇਖਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਕੋਈ ਪ੍ਰੋਬਲਮ ਹੈ। ਜੇ ਕੋਈ ਹੈ ਤਾਂ ਹੀ ਤਾਂ 22 ਤਰੀਕ ਨੂੰ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਸੁਖਬੀਰ ਸਿੰਘ ਬਾਦਲ ਨੇ, ਜਿਹਨੂੰ ਕਹਿੰਦੇ ਨੇ ਇਸ ਵਾਰ ਫੂਕ ਫੂਕ ਕੇ ਕਦਮ ਰੱਖ ਰਹੇ ਨੇ। ਕੀ ਕੋਈ ਲੀਡਰ ਐਸੇ ਵੀ ਨੇ ਜਿਹੜੇ ਚਾਹੁੰਦੇ ਨੇ ਸਮਝੌਤਾ ਹੋਵੇ? ਪ੍ਰੇਮ ਸਿੰਘ ਚੰਦੂਮਾਜਰੇ ਵਰਗੇ, ਜਿਨ੍ਹਾਂ ਦਾ ਪਹਿਲਾਂ ਸੱਚਮੁੱਚ ਹੀ ਮੰਤਰੀ ਦਾ ਦਾਅ ਲੱਗਦਾ ਲੱਗਦਾ ਰੁਕ ਗਿਆ ਕਿ ਕੋਈ ਪ੍ਰਕਾਸ਼ ਸਿੰਘ ਬਾਦਲ ਨੇ ਰਿਕਮੈਂਡ ਨਹੀਂ ਕੀਤਾ ਸੀ। ਜੇ ਸਮਝੌਤਾ ਹੁੰਦਾ ਹੈ ਉਹ ਔਰ ਭਾਰਤੀ ਜਨਤਾ ਪਾਰਟੀ ਦੁਬਾਰਾ ਪਾਵਰ ਚਾਹੁੰਦੀ ਹੈ, ਉਹਨਾਂ ਨੂੰ ਆਸ ਹੈ ਕੁਛ ਨਾ ਕੁਛ ਮਿਲੇਗਾ। ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹਤੇ ਆਪਾਂ ਚਰਚਾ ਕਰਨੀ ਹੈ। ਤੇ ਲੇਕਿਨ ਉਸ ਤੋਂ ਪਹਿਲਾਂ ਫਿਰ ਇੱਕ ਵਾਰ ਉਹੀ ਅਪੀਲ ਜਿਹੜੀ ਅਕਸਰ ਮੈਂ ਕਰ ਦਿੰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਹੜੇ ਦਰਸ਼ਕਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਓ। ਹੁਣ ਗੱਲ ਕਰੀਏ ਆਪਾਂ ਸੁਖਬੀਰ ਸਿੰਘ ਬਾਦਲ ਦੇ ਇਸ ਮਸਲੇ ਦੀ। ਦੇਖੋ, ਇਹਦੇ 'ਚ ਗੱਠਜੋੜ ਦੇ ਦੋ ਤਿੰਨ ਕਾਰਨ ਨੇ ਜਿਹੜਾ ਅਜੇ ਤੱਕ ਨਹੀਂ ਹੋ ਰਿਹਾ। ਪਹਿਲਾ ਤਾਂ ਵੱਡਾ ਕਾਰਨ ਮੈਂ ਸਮਝਦਾ ਪਾਰਟੀ ਦੇ ਵਿੱਚੋਂ ਕਈ ਲੀਡਰ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਸਮਝੌਤਾ ਹੋਵੇ। ਇਹ ਗੱਲ ਉਹਨਾਂ ਦੇ ਆਪਦੇ ਸਵਾਰਥ ਵੀ ਹੋ ਸਕਦੇ ਨੇ, ਇਹ ਨਹੀਂ ਕਿ ਉਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ, ਮਤਲਬ ਪ੍ਰੇਮ ਸਿੰਘ ਚੰਦੂਮਾਜਰਾ ਫੋਰ ਐਗਜ਼ਾਮਪਲ, ਉਹ ਤਾਂ ਓਪਨਲੀ ਕਹਿ ਰਿਹਾ ਕਿ ਸਮਝੌਤਾ ਹੋਣਾ ਚਾਹੀਦਾ। ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਲਿੰਕ ਨੇ, ਉਹ ਵੀ ਸਮਝੌਤੇ ਦੇ ਹੱਕ 'ਚ ਨੇ। ਈਵਨ ਬੀਬੀ ਜਗੀਰ ਕੌਰ ਵੀ ਸਮਝੌਤੇ ਦੇ ਹੱਕ 'ਚ ਹੈ। ਤੇ ਉਹਦੇ 'ਚ ਕਾਰਨ ਕੀ ਹੈ ਕਿ ਇਹਨਾਂ ਨੂੰ ਇਉਂ ਲੱਗਦਾ ਹੈ ਕਿ ਜੇ ਇਸ ਵਾਰ ਸਮਝੌਤਾ ਹੁੰਦਾ ਹੈ, ਮੈਂ ਖਾਸ ਤੌਰ ਤੇ ਪ੍ਰੇਮ ਸਿੰਘ ਚੰਦੂਮਾਜਰੇ ਦੀ ਗੱਲ ਇਸ ਕਰਕੇ ਕਰ ਰਿਹਾ ਕਿ ਇੱਕ ਵਕਤ ਸੀ ਜਦੋਂ ਉਹਦਾ ਨਾਮ ਚੱਲਿਆ ਸੀ ਕਿ ਇਹਨੂੰ ਮੰਤਰੀ ਬਣਾ ਦਿੱਤਾ ਜਾਵੇ। ਜੇ ਉਸ ਵੇਲੇ ਕਿਤੇ ਪ੍ਰਕਾਸ਼ ਸਿੰਘ ਬਾਦਲ ਹਾਂ ਕਰ ਦਿੰਦੇ ਤਾਂ ਉਹ ਮੰਤਰੀ ਪ੍ਰੇਮ ਸਿੰਘ ਚੰਦੂਮਾਜਰੇ ਨੇ ਹੋਣਾ ਸੀ। ਅੰਦਰੋਂ ਅੰਦਰੀ ਉਹਦੇ ਇਹ ਜ਼ਖਮ ਪਿਆ ਹੈ, ਇਹ ਕਦੇ ਵੀ ਜਿਹੜਾ ਹੈ ਰਿਸ ਸਕਦਾ ਹੈ। ਹੌਲੀ ਹੌਲੀ ਤਾਂ ਬੰਦਾ ਭੁੱਲਦਾ ਨਹੀਂ ਹੁੰਦਾ, ਸਿਆਸਤ ਹੈ, ਬਾਹਰ ਭਾਵੇਂ ਗੱਲ ਹੋਵੇ ਨਾ ਹੋਵੇ। ਖੈਰ, ਇੱਕ ਤਾਂ ਉਹ ਗਰੁੱਪ ਚਾਹੁੰਦਾ ਹੈ ਕਿ ਸਮਝੌਤਾ ਹੋਵੇ, ਸੁਖਦੇਵ ਸਿੰਘ ਢੀਂਡਸਾ ਵੀ ਚਾਹੁੰਦੇ ਨੇ, ਉਹਨਾਂ ਦਾ ਬੇਟਾ ਵੀ ਹੁਣ ਲੜਾਈ ਦੇ ਲਈ ਤਿਆਰ ਹੈ, ਉਹ ਵੀ ਕਹਿ ਰਿਹਾ। ਤੋ ਸਾਰੀਆਂ ਗੱਲਾਂ 'ਚ ਜਦੋਂ ਸੀਨੀਅਰ ਲੀਡਰਸ਼ਿਪ 'ਚੋਂ ਕੁਝ ਬੰਦੇ ਭਾਰਤੀ ਜਨਤਾ ਪਾਰਟੀ ਨਾਲ ਜਿਹੜਾ ਹੈ ਸਮਝੌਤਾ ਚਾਹੁੰਦੇ ਨੇ, ਪਰ ਫਿਰ ਹੋ ਕਿਉਂ ਨਹੀਂ ਰਿਹਾ? ਉਹ ਇਸ ਕਰਕੇ ਨਹੀਂ ਰਿਹਾ ਕਿ ਕਿਸ ਮੂੰਹ ਨਾਲ ਸਮਝੌਤਾ ਹੋਊ। ਇਹ ਵੀ ਤਾਂ ਇੱਕ ਪੱਖ ਹੈ ਕਿ ਜੇ ਤੁਸੀਂ ਐਜ਼ it is ਚਲੇ ਗਏ, ਕੋਈ ਗੱਲਬਾਤ ਨਹੀਂ ਹੋਈ, ਨਾ ਤਾਂ ਕਿਸਾਨਾਂ ਬਾਰੇ ਤੇ ਨਾ ਹੀ ਫਿਰ ਪੰਥਕ ਮਸਲਿਆਂ ਬਾਰੇ, ਫਿਰ ਤੁਸੀਂ ਵੋਟਾਂ ਕਿਸ ਮੂੰਹ ਨਾਲ ਲੈਣ ਜਾਓਗੇ? ਤੇ ਉਦੋਂ ਤੁਸੀਂ ਕਿਉਂ ਛੱਡਿਆ ਸੀ? ਫਿਰ ਕਿਸਾਨ ਇਹ ਪੁੱਛਣਗੇ ਕਿ ਬਈ ਤੁਸੀਂ ਦੁਬਾਰਾ ਸਮਝੌਤਾ ਕਰ ਲਿਆ ਤੇ ਜਦੋਂ ਪਿਛਲੀ ਵਾਰ ਤੁਸੀਂ ਆਪਣੀ ਵਜ਼ੀਰੀ ਛੱਡੀ ਸੀ, ਐਡੀ ਵੱਡੀ ਕੁਰਬਾਨੀ ਕੀਤੀ ਸੀ, ਉਹ ਕਾਹਦੇ ਲਈ ਕੀਤੀ ਸੀ? ਤੇ ਇਸ ਕਰਕੇ ਇੱਕ ਹੋਰ ਵੀ ਮਸਲਾ ਹੈ, ਤੇ ਖਾਸ ਤੌਰ ਤੇ ਜਦੋਂ 14 ਮਾਰਚ ਨੂੰ ਕਿਸਾਨਾਂ ਨੇ ਦਿੱਲੀ ਦੀ ਮਹਾਂ ਪੰਚਾਇਤ ਕਰਕੇ ਇਹ ਗੱਲ ਕਹੀ ਸੀ ਕਿ ਹੁਣ ਅਸੀਂ ਵੋਟ ਤੇ ਚੋਟ ਕਰਾਂਗੇ, ਤੇ ਵੋਟ ਤੇ ਚੋਟ ਦਾ ਮਤਲਬ ਕਿਸਾਨ ਜਿਹੜੇ ਹੈ ਵਿਰੋਧ ਕਰਨਗੇ, ਤੇ ਜੇ ਕਿਸਾਨ ਵਿਰੋਧ ਕਰਦੇ ਨੇ ਤੇ ਫਿਰ ਕਿਸ ਤਰੀਕੇ ਨਾਲ ਇਹ ਆਪਣੀ ਗੱਲ ਕਿਸਾਨਾਂ 'ਚ ਜਾਂ ਲੋਕਾਂ 'ਚ ਲੈ ਕੇ ਜਾਣਗੇ? ਵੱਡਾ ਜਿਹੜਾ ਇਹਨਾਂ ਦਾ ਵੋਟਰ ਵਰਗ ਹੈ ਤਾਂ ਕਿਸਾਨਾਂ 'ਚ ਹੀ ਹੈ, ਪਿੰਡਾਂ 'ਚ ਹੀ ਹੈ। ਤੋ ਇਹ ਇੱਕ ਬਹੁਤ ਵੱਡੀ ਰੁਕਾਵਟ ਹੈ। ਦੂਜੀ ਰੁਕਾਵਟ ਜਿਹੜੀ ਇਹ ਪੰਥਕ ਮਸਲੇ ਨੇ, ਵਾਰ-ਵਾਰ ਕਹਿੰਦੇ ਨੇ ਸਾਡੀ ਖੇਤਰੀ ਪਾਰਟੀ ਹੈ, ਤੇ ਜੇ ਖੇਤਰੀ ਪਾਰਟੀ ਹੈ ਤੇ ਇਹ ਤਾਂ ਕਹਿੰਦੇ ਨੇ ਕਿ ਜੀ ਸਾਡੇ 'ਚ ਫੁੱਟ ਪਈ, ਉਹਨਾਂ ਨੇ ਦਿੱਲੀ 'ਚ ਕਬਜ਼ਾ ਕਰ ਲਿਆ, ਫੁੱਟ ਪਈ, ਉਹਨਾਂ ਨੇ ਹਰਿਆਣੇ 'ਚ ਕਬਜ਼ਾ ਕਰ ਲਿਆ। ਤੇ ਇਸ ਕਰਕੇ ਉਹ ਕਹਿੰਦੇ ਆਪਾਂ ਨੂੰ ਏਕਾ ਚਾਹੀਦਾ ਹੈ। ਏਕਾ ਫਿਰ ਪੰਥਕ ਮਸਲਿਆਂ ਤੇ, ਤੇ ਪੰਥਕ ਮਸਲਿਆਂ ਤੇ ਜੇ ਭਾਰਤੀ ਜਨਤਾ ਪਾਰਟੀ ਕੁਛ ਨਹੀਂ ਕਰਦੀ ਤਾਂ ਫਿਰ ਕੀ ਜਵਾਬ, ਕੀ ਕਰ ਸਕਦੇ ਨੇ ਘੱਟੋ ਘੱਟ ਬੰਦੀ ਸਿੰਘਾਂ ਦੇ ਮਾਮਲੇ 'ਚ? ਤੇ ਜੇ ਨਹੀਂ ਵੀ ਕੁਛ ਕਰ ਸਕਦੇ, ਜਦੋਂ ਚੋਣ ਜਾਬਤਾ ਲੱਗਾ ਹੋਵੇ ਤੇ ਬਿਆਨ ਤਾਂ ਦੇ ਸਕਦੇ ਨੇ ਕਿ ਅਸੀਂ ਇਹ ਕਰਾਂਗੇ ਜਿੱਤਣ ਤੋਂ ਬਾਅਦ। ਇਹ ਜੋ ਫੇਸ ਸੇਵਿੰਗ ਕਹਿੰਦੇ ਹੁੰਦੇ ਨੇ ਸਿਆਸਤ 'ਚ, ਤਾਂ ਕੋਈ ਫੇਸ ਸੇਵਿੰਗ ਤਾਂ ਹੋਵੇ, ਮੂੰਹ ਰਖਾਈ ਤਾਂ ਹੋਵੇ ਇਹਨਾਂ ਦੀ, ਤਾਂ ਹੀ ਇਹ ਸਮਝੌਤਾ ਕਰ ਸਕਦੇ ਨੇ। ਜੇ ਨਹੀਂ ਕਰਦੇ ਤਾਂ ਜਿਹੜੇ ਹੈ ਹਾਲਾਤ ਉਹ ਵੀ ਦੇਖੇ ਜਾ ਸਕਦੇ ਨੇ। ਇਕੱਲੇ ਲੜਦੇ ਨੇ, ਭਾਰਤੀ ਜਨਤਾ ਪਾਰਟੀ ਇਕੱਲੇ ਲੜਨ ਨੂੰ ਤਿਆਰ ਹੋਈ ਫਿਰਦੀ ਹੈ। 13 ਸੀਟਾਂ ਦੇ ਉਮੀਦਵਾਰ, ਸੰਕਲਪ ਪੱਤਰ ਉਹਨਾਂ ਤਿਆਰ ਹੈ, ਉਹ ਵੀ ਵੱਡੇ ਲੀਡਰ ਉਹਨਾਂ ਦੇ ਵੀ ਚਾਹੁੰਦੇ ਨੇ, ਜਿਨ੍ਹਾਂ ਨੂੰ ਪਤਾ ਹੈ ਅਸਲ ਸਿਆਸਤ ਦਾ ਪੰਜਾਬ ਦੀ ਦਾ। ਸੁਨੀਲ ਜਾਖੜ ਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਜੋ ਮਰਜ਼ੀ ਕਹੀ ਚੱਲੀਏ, ਵਿਧਾਨ ਸਭਾ 'ਚ 3 ਸੀਟਾਂ ਵੀ ਹੋਣ, ਲੇਕਿਨ ਪੰਥ ਦੇ ਨਾਂ ਤੇ ਹਾਲੇ ਵੀ ਬਹੁਤ ਸਾਰੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਨੇ। ਇਹ ਗੱਲ ਉਹਨਾਂ ਨੂੰ ਪਤਾ ਹੈ। ਕੈਡਰ ਤਾਂ ਕਾਇਮ ਹੈ ਨਾ, ਤਾਂ ਹੀ ਇੰਨਾ ਇਕੱਠ ਹੋ ਜਾਂਦਾ ਹੈ। ਫਿਰ ਨੰਬਰ 2 ਤੇ ਕੈਪਟਨ ਅਮਰਿੰਦਰ ਸਿੰਘ, ਉਹ ਤਾਂ ਅਕਾਲੀ 'ਚ ਰਹੇ ਵੀ ਨੇ, ਤਾਂ ਖੇਤੀ ਮੰਤਰੀ ਵੀ ਰਹੇ ਨੇ, ਤੇ ਉਹਨਾਂ ਨੂੰ ਵੀ ਪਤਾ, ਉਹ ਵੀ ਜਿਤਾਉਣਾ ਚਾਹੁੰਦੇ ਨੇ ਆਪਣੀ ਬੀਵੀ ਨੂੰ, ਉਹ ਵੀ ਚਾਹੁੰਦੇ ਨੇ ਸਮਝੌਤਾ ਹੋ ਜਾਏ। ਫਿਰ ਹੁਣ ਨਵਾਂ ਆਇਆ ਜਿਹਨੂੰ ਦਿਲ ਦਾ ਦੌਰਾ ਪਿਆ ਸੀ ਥੋੜ੍ਹਾ ਜਿਹਾ, ਮਨਪ੍ਰੀਤ ਬਾਦਲ, ਉਹ ਵੀ ਚਾਹੁੰਦਾ ਵੀ ਸਮਝੌਤਾ ਹੋ ਜੇ। ਸੋ ਉਧਰ ਵੀ ਲੀਡਰਸ਼ਿਪ ਚਾਹੁੰਦੀ ਹੈ ਜਿਹੜੀ ਕਾਂਗਰਸ ਚੋਂ ਗਈ ਹੈ ਖਾਸ ਤੌਰ ਤੇ ਕਿ ਸਮਝੌਤਾ ਹੋ ਜੇ। ਤੇ ਸਮਝੌਤੇ 'ਚ ਫਿਰ ਜਿਹੜੀ ਵੱਡੀ ਅੜਚਨ ਕਿਸੇ ਟਾਈਮ ਤਾਂ ਸੀਟਾਂ ਦੀ ਵੰਡ ਦੀ ਹੁੰਦੀ ਸੀ, ਉਹ 'ਚ ਤਾਂ ਮੰਨੇ ਪਏ ਨੇ, ਇਹ ਤਾਂ 6 ਦੇਣ ਨੂੰ ਫਿਰਦੇ ਨੇ, 7 ਅਕਾਲੀ ਲੜਨ ਨੂੰ ਨੇ, ਲੇਕਿਨ ਕੁਝ ਕਰਨ ਤਾਂ ਸਹੀ। ਤਾਂ ਇਸ ਹਾਲਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਉਹ ਸਮੱਸਿਆ, ਉਹ ਸਥਿਤੀ ਜਿਹਨੂੰ ਮੈਂ ਕਸੂਤੀ ਸਥਿਤੀ ਕਿਹਾ, ਉਹ ਸਮਝ ਆਉਂਦੀ ਹੈ। ਇਹ ਚੋਂ ਕਿਵੇਂ ਨਿਕਲਣਾ, ਇਹ ਇੱਕ ਵੱਡਾ ਮਸਲਾ ਉਹਨਾਂ ਸਾਹਮਣੇ। ਅਦਰਵਾਈਜ਼ ਸੁਖਬੀਰ ਸਿੰਘ ਬਾਦਲ ਕਾਫੀ ਐਕਟਿਵ ਪਹਿਲਾਂ ਨਾਲੋਂ, ਮਾਫੀ ਮੰਗਣ ਤੋਂ ਬਾਅਦ ਜਿਵੇਂ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀ, ਕਾਫੀ ਤਬਦੀਲੀਆਂ ਨਜ਼ਰ ਆਉਂਦੀਆਂ ਨੇ। ਤੇ ਦੂਜੇ ਪਾਸੇ ਮੈਂ ਦੇਖ ਰਿਹਾ ਜਿਹੜੇ ਚੁੱਪ ਕਰੇ ਬੈਠੇ ਨੇ, ਰੁੱਸੇ ਹੋਏ ਨੇ, ਜਿਨ੍ਹਾਂ ਨੂੰ ਲੱਗਦਾ ਕਿ ਐਕਟਿਵ ਕਰਨਾ ਹੈ। ਹੁਣ ਕੱਲ੍ਹ ਪਟਿਆਲੇ ਦੇ ਵਿੱਚ ਆ ਗਏ ਅਜਾਇਬ ਸਿੰਘ ਮਖਮੈਲਪੁਰ, ਹਾਲਾਂਕਿ ਰਿਸ਼ਤੇਦਾਰੀ ਹੈ ਦੂਰੋਂ ਨੇੜਿਓਂ, ਤਾਂ ਹੀ ਤਾਂ ਪਟਿਆ ਸੀ, ਨਹੀਂ ਤਾਂ ਇਹ ਏਰੀਆ ਜਿਹੜਾ ਹੈ ਉਹ ਸੰਧੂ ਦਾ ਸੀ, ਜਸਦੇਵ ਸਿੰਘ ਸੰਧੂ ਦਾ। ਉਹਦਾ ਤਜਿੰਦਰਪਾਲ ਸਿੰਘ ਸੰਧੂ, ਜੇ ਚ ਪਰਿਵਾਰਵਾਦ ਵੀ ਦੇਖ ਲਈਏ, ਤਜਿੰਦਰਪਾਲ ਸਿੰਘ ਸੰਧੂ ਦੀ ਇੱਥੇ ਬਣਨੀ ਚਾਹੀਦੀ ਸੀ ਗੱਲ, ਤੇ ਬਾਹਰੋਂ ਲਿਆ ਕੇ ਇੱਥੇ ਮਖਮੈਲਪੁਰ ਫੈਮਿਲੀ ਨੂੰ ਲਾਇਆ। ਤੇ ਮਖਮੈਲਪੁਰ ਫੈਮਿਲੀ ਦੇ ਕੱਲ੍ਹ ਉੱਥੇ ਗਏ ਸੀ ਉਹ, ਉਹਨਾਂ ਦੀ ਬੀਵੀ ਵੀ ਰਹੀ ਹੈ ਹਰਪ੍ਰੀਤ ਕੌਰ ਮਖਮੈਲਪੁਰ MLA। ਕੱਲ੍ਹ ਦੋਨਾਂ ਨਾਲ ਮੁਲਾਕਾਤ ਕੀਤੀ ਉਹਨਾਂ ਦੇ ਘਰ ਜਾ ਕੇ, ਯੂਨੀਵਰਸਿਟੀ ਦੇ, ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਘਰ ਹੈ, ਤੇ ਉੱਥੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਵੀ ਉੱਠੋ ਤੁਸੀਂ। ਹਾਲਾਂਕਿ ਮਖਮੈਲਪੁਰ ਦੀ ਕੋਈ ਕਈ ਕਿਸਮ ਦੀਆਂ ਸਰੀਰਕ ਸ਼ੂਗਰ ਬਹੁਤ ਜ਼ਿਆਦਾ ਹੈ, ਉਹ ਓਨਾ ਐਕਟਿਵ ਨਹੀਂ ਹੈ, ਪਰ ਪਰਿਵਾਰ ਤਾਂ ਐਕਟਿਵ ਹੋ ਸਕਦਾ। ਤੋ ਇਹਨੂੰ ਕਰ ਰਹੇ ਨੇ, ਥਾਂ ਥਾਂ ਜਾ ਕੇ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਮਿਹਨਤ ਤਾਂ ਕਰ ਰਹੇ ਨੇ, ਪਰ ਇਹ ਸਾਰੀਆਂ ਗੱਲਾਂ ਦੇ ਬਾਵਜੂਦ ਕੋਈ ਇਹੋ ਜਿਹਾ ਉਹਨਾਂ ਕੋਲ ਜਿਹੜੇ ਬੁੱਧੀਜੀਵੀਆਂ ਦਾ ਵਰਗ ਹੈ ਜਿਹੜਾ ਇਹ ਦੱਸ ਸਕੇ ਕਿ ਜਦੋਂ ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਸੀ, ਜਦੋਂ ਤੁਹਾਡਾ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਸੀ, ਉਸ ਵੇਲੇ ਤੁਸੀਂ ਪੰਜਾਬ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਮਨਵਾਈਆਂ।
ਪੰਜਾਬ ਦੇ ਪਾਣੀਆਂ ਤੇ ਉਦੋਂ ਕੀ ਕੀਤਾ? ਚੰਡੀਗੜ੍ਹ ਵਰਗੇ ਤੁਸੀਂ ਕੀ ਕੀਤਾ? ਐਸਵਾਈਐਲ ਬਾਰੇ ਉਦੋਂ ਤੁਸੀਂ ਕੀ ਕੀਤਾ? ਤੁਸੀਂ ਕਿਹੜੀਆਂ ਸਿੱਖਾਂ ਦੀਆਂ ਪੰਥਕ ਮਸਲੇ ਕਿਹੜੇ ਸੁਲਝਾਏ? ਉਹ ਤੁਸੀਂ ਇਹਨਾਂ ਦਾ ਜਵਾਬ ਤਾਂ ਦੇਣਾ ਪੈਣਾ ਨਾ, ਜਦੋਂ ਅੱਗੇ ਗੱਲਾਂ ਕਰਨਗੇ ਤੇ ਕਹਿਣਗੇ ਵੀ ਅਸੀਂ ਪੰਥਕ ਪਾਰਟੀ ਹਾਂ ਤੇ ਪੰਥ ਦੇ, ਉਦੋਂ ਤੁਹਾਡਾ 370 ਦਾ ਕੀ ਸਟੈਂਡ ਸੀ? ਸੀਏਏ ਤੇ ਤੁਹਾਡਾ ਹੁਣ ਕੀ ਤੇ ਉਦੋਂ ਕੀ ਸਟੈਂਡ ਸੀ? ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਜਿਹੜੇ ਕੌਮੀ ਮਸਲਿਆਂ ਤੇ, ਖਾਸ ਤੌਰ ਤੇ ਸਟੇਟ ਆਟੋਨਮੀ ਨੂੰ ਲੈ ਕੇ, ਕਿਉਂਕਿ ਉਹ ਤਾਂ ਜਿਹੜਾ ਭਾਰਤੀ ਜਨਤਾ ਪਾਰਟੀ ਤਾਂ ਸੰਘਵਾਦ ਦੀ ਸੰਘੀ ਘੁੱਟ ਰਹੀ ਹੈ ਤੇ ਅਕਾਲੀ ਦਲ ਦਾ ਸਟੈਂਡ ਹੈ ਕਿ ਸਾਨੂੰ ਸਟੇਟ ਆਟੋਨਮੀ ਜ਼ਿਆਦਾ ਮਿਲਣੀ ਚਾਹੀਦੀ ਹੈ। ਤੇ ਇਹਨਾਂ ਦੇ ਜਵਾਬ ਵੀ ਤਾਂ ਦੇਣੇ ਪੈਣੇ ਨੇ। ਲੋਕ ਬੜੇ ਸਿਆਣੇ ਹੋਏ ਨੇ, ਲੋਕ ਐ ਨਹੀਂ ਸਮਝਦੇ ਕਿ ਤੁਸੀਂ ਹੁਣ ਸਿੱਧਾ ਆਪਣੇ ਆਪ 'ਚ ਗੱਲ ਕਰ ਲਓਗੇ। ਇਹ ਵੱਖਰੀ ਗੱਲ ਹੈ ਕਿ ਅੱਜ ਚੁੱਪ ਬੈਠੇ ਨੇ ਚੋਣ ਬਾਂਡ ਦੇ ਮਾਮਲੇ 'ਚ। ਜੇ ਕੋਈ ਪੁੱਛੇ ਵੀ ਕਿਹੜੀ ਪਾਰਟੀ ਨੂੰ 7000 ਕਰੋੜ ਮਿਲਿਆ ਹੈ ਤੇ ਉੱਥੇ ਤੁਹਾਡਾ ਕੋਈ, ਤੁਸੀਂ ਕੋਈ ਬਿਆਨ ਦਿੱਤਾ? ਹਾਲਾਂਕਿ ਇਹਨਾਂ ਨੂੰ ਤਾਂ ਕੁਝ ਨਹੀਂ ਮਿਲਿਆ, ਬਿਆਨ ਦੇਣਾ ਤਾਂ ਬਣਦਾ। ਤੇ ਤੁਸੀਂ ਇਹ ਕਿੰਨੇ ਕੁ ਵਾਰੀ ਕਿਹਾ ਕਿ ਬਾਰਡਰ ਖੋਲ੍ਹ ਦੇਣਾ ਚਾਹੀਦਾ, ਤੇ ਬਾਰਡਰ ਖੋਲ੍ਹਣ ਦੇ ਮਾਮਲੇ 'ਚ ਭਾਰਤੀ ਜਨਤਾ ਪਾਰਟੀ ਕਿਉਂ ਨਹੀਂ ਕਰ ਰਹੀ? ਯਾਨੀ ਜਿਹੜੇ ਪੰਜਾਬ ਦੇ ਮਸਲੇ ਨੇ, ਉਹਨਾਂ ਤੇ ਤੁਹਾਡਾ ਸਟੈਂਡ ਕਲੀਅਰ ਜਿੰਨਾ ਚਿਰ ਨਹੀਂ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਕਿਵੇਂ ਖੜਾ ਹੋ ਜਾਊਗਾ? ਸ਼੍ਰੋਮਣੀ ਅਕਾਲੀ ਦਲ ਨੂੰ ਜੇ ਤੁਸੀਂ ਮੁੜ ਖੜਾ ਕਰਨਾ ਹੈ, ਤਾਂ ਸੱਚਮੁੱਚ ਹੀ ਤੁਹਾਨੂੰ ਇੱਕ ਤਾਂ ਪੰਥਕ ਜੇ ਪਾਰਟੀ ਤੁਸੀਂ ਖੇਤਰੀ ਪਾਰਟੀ ਲੋੜ ਜ਼ਰੂਰ ਹੈ, ਯਾਨੀ ਖੇਤਰੀ ਪਾਰਟੀ ਦੀ ਲੋੜ ਜ਼ਰੂਰ ਹੈ, ਪਰ ਇੱਕ ਹੋਰ ਲੋੜ ਹੈ ਜਿਹੜੀ ਮੈਂ ਸਮਝਦਾ, ਉਹ ਲੋੜ ਹੈ ਜਿਹੜੀ 14 ਦਸੰਬਰ 1920 ਨੂੰ ਜਦੋਂ ਪਾਰਟੀ ਇਹ ਜਥੇਦਾਰ ਇਕੱਠੇ ਹੋਏ ਸੀ ਗੁਰਦੁਆਰਾ ਸੁਧਾਰ ਲਹਿਰ ਦੇ ਵੇਲੇ, ਉਦੋਂ ਨਾਮ ਰੱਖਿਆ ਸੀ ਸ਼੍ਰੋਮਣੀ ਅਕਾਲੀ ਦਲ ਸਭ ਨੇ। ਤੇ ਉਦੋਂ ਜਿਹੜੇ ਲੀਡਰ ਸੀ ਤੇ ਬਾਬਾ ਖੜਕ ਸਿੰਘ ਵਰਗੇ, ਉਸ ਤਰ੍ਹਾਂ ਦੇ ਲੀਡਰਾਂ ਦੀ ਵੀ ਸਾਨੂੰ ਲੋੜ ਹੈ। ਉਹ ਲੀਡਰਾਂ ਦੀ ਲੋੜ ਹੈ ਜਿਨ੍ਹਾਂ ਕੋਲ ਦੋ ਜੇਬਾਂ ਹੋਣ, ਇੱਕ ਹੋਵੇ ਪਾਰਟੀ ਦੀ ਜੇਬ, ਦੂਜੀ ਹੋਵੇ ਨਿੱਜੀ ਜੇਬ। ਇਹ ਨਾ ਹੋਵੇ ਪਾਰਟੀ ਤੇ ਦਾ ਕੋਈ ਫਰਕ ਹੀ ਨਾ ਹੋਵੇ, ਇਹ ਨਾ ਹੋਵੇ ਲੋਕ ਬਹੁਤ ਸਵਾਲ ਕਰਨਗੇ। ਲੋਕ ਤਾਂ ਇਹ ਵੀ ਪੁੱਛਣਗੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਉਹਨਾਂ ਦਾ ਆਪਦਾ ਚੈਨਲ ਚਾਹੀਦਾ, ਕਿੱਥੇ ਤੁਹਾਡਾ ਚੈਨਲ? ਹਾਲੇ ਵੀ PTC ਚੱਲ ਰਿਹਾ ਹੈ, ਹਾਲੇ ਵੀ ਤੁਸੀਂ ਉਹੀ ਕੁਝ ਕਰ ਰਹੇ ਹੋ। ਲੋਕ ਕੀ ਨਹੀਂ ਪੁੱਛਣਗੇ? ਤਾਂ ਫਿਰ ਇਹ ਸਾਰੀਆਂ ਗੱਲਾਂ ਦਾ ਜਵਾਬ ਕੌਣ ਦੇਊਗਾ? ਤੇ ਇਹ ਜਵਾਬ ਵੀ ਤਾਂ ਚਾਹੀਦਾ ਜੇ ਵੋਟਾਂ ਲੈਣੀਆਂ ਨੇ। ਤੇ ਇਸ ਬੇਅਦਬੀ ਦਾ ਮਾਮਲਾ ਹੁਣ ਫੇਰ ਆ ਗਿਆ ਤੁਹਾਡੇ ਸਾਹਮਣੇ, ਜਿਹੜਾ ਹਨੀਪ੍ਰੀਤ ਤੇ ਜਿਹਨੂੰ ਇਹਨਾਂ ਨੇ ਮਾਫੀ ਦਿੱਤੀ ਸੀ, ਗੁਰਮੀਤ ਰਾਮ ਰਹੀਮ, ਉਹ ਗੱਲ ਵੀ ਤਾਂ ਸਾਹਮਣੇ ਆ ਗਈ। ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦੇ ਜਵਾਬ ਲੈਣੇ ਨੇ ਲੋਕਾਂ ਨੇ, ਤੇ ਫੇਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਕੁਝ ਕਰ ਸਕੂ। ਦੇਖਦੇ ਹਾਂ ਕੁਝ ਕਰ ਸਕਦਾ ਕਿ ਨਹੀਂ ਕਰ ਸਕਦਾ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।